ਇਹ ਸਰ ਪੂਰਾ ਮਾਮਲਾ ਕੀ ਹੈ ਸਰ?
ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰਸ ਤੇ ਕ੍ਰਿਮੀਨਲ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ nawanshahar ਪੁਲਿਸ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। 2 ਜੁਲਾਈ ਨੂੰ ਪਿੰਡ ਕੁਲਪੁਰ ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਨਾਮ ਦੇ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਤੇ nawanshahar ਪੁਲਿਸ ਦੀਆਂ ਜੁਆਇੰਟ ਟੀਮਸ ਨੇ ਬੜੇ ਹੀ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਦੋਸ਼ੀਆਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਸੀ। ਉਹਦੇ ਵਿੱਚ ਇੱਕ ਦੋਸ਼ੀ ਕਰਨ ਗੰਗੜ, ਜਿਹਨੂੰ ਕਿ ਰਿਮਾਂਡ ਦੇ ਉੱਤੇ ਲਿਆ ਗਿਆ ਸੀ ਤੇ ਉਹਦੀ ਪੁੱਛਗਿੱਛ ਦੇ ਵਿੱਚ ਆਇਆ ਸੀ ਕਿ ਉਹਨੇ ਇੱਥੇ ਵੈਪਨ ਜਿਹੜਾ ਹੈਗਾ ਛੁਪਾ ਕੇ ਰੱਖਿਆ। ਜਦੋਂ ਸਾਡੀ ਪੁਲਿਸ ਪਾਰਟੀ ਉਹ ਵੈਪਨ ਰਿਕਵਰ ਕਰਨ ਲਈ ਲੈ ਕੇ ਆਈ ਤਾਂ ਉਹਨੇ ਜਿਹੜਾ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਇੱਕ ਜਿਹੜਾ ਉਹਦੇ ਵੱਲੋਂ ਫਾਇਰ ਜਿਹੜਾ ਹੈਗਾ ਉਹ ਅਫੀਸ਼ੀਅਲ ਗੱਡੀ ਹੈਗੀ ਐਸਐਚ ਦੇ, ਉਸ ਦੇ ਉੱਤੇ ਲੱਗਿਆ। ਜਦੋਂ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਫਾਇਰ ਕੀਤਾ ਤਾਂ ਉਹਦੀ ਲੈਗ ਇੰਜਰੀ ਹੋਈ ਹੈਗੀ।
ਕਿਹੜੇ ਪੈਰ ਚ ਲੱਗਿਆ ਸਰ?
ਰਾਈਟ ਲੈਗ ਦੇ ਵਿੱਚ ਉਹਨੂੰ ਇੰਜਰੀ ਹੋਈ ਹੈ। ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਮੈਡੀਕਲ ਸਹਾਇਤਾ ਦੇ ਲਈ ਪਹੁੰਚਾਇਆ ਗਿਆ ਹੈਗਾ। ਤੇ ਮੈਂ ਦੱਸਣਾ ਚਾਹਾਂਗਾ, ਇਹ ਜਿਹੜਾ ਦੋਸ਼ੀ ਇੰਜਰਡ ਹੋਇਆ ਹੈਗਾ, ਇਸ ਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਇਰਾਦਾ ਕਤਲ ਦੇ ਤੇ ਆਰਮਜ਼ ਐਕਟ ਦੇ ਉੱਤੇ। ਤੇ ਅਸੀਂ ਅੱਗੇ ਦੀ ਜਿਹੜੀ ਹੈ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ, ਜਿਹੜਾ ਕਤਲ ਦਾ ਕੇਸ ਹੋਇਆ ਹੈ, ਇਹਦੇ ਵਿੱਚ ਇੱਕ ਹੋਰ ਦੋਸ਼ੀ ਹੈਗਾ ਜੰਕੀ, ਜਿਹੜਾ ਮੌਕੇ ਤੇ ਪ੍ਰੈਜ਼ੈਂਟ ਸੀਗਾ, ਉਹਨੂੰ ਵੀ ਅਸੀਂ ਅਰੈਸਟ ਕਰ ਲਿਆ ਹੈ।
ਹਾਂ, ਕੁੱਲ ਕਿੰਨੀ ਗੋਲੀ ਚਲੀ ਸਰ?
ਹਾਂਜੀ?
ਕੁੱਲ ਗੋਲੀ ਕਿੰਨੀ ਚਲੀ ਦੋਨੋਂ ਪਾਸੇ ਸਰ?
ਦੋਨੋਂ ਪਾਸੇ ਦੋ ਦੋ ਫਾਇਰ ਹੋਏ ਜੀ, ਤੇ ਜਿਹੜਾ ਉਹਦਾ ਇੱਕ ਸਾਡਾ ਪੁਲਿਸ ਪਾਰਟੀ ਦਾ ਇੱਕ ਫਾਇਰ ਹੈ, ਉਹਦੇ ਨਾਲ ਉਹਦੀ ਲੈਗ ਇੰਜਰੀ ਹੋਈ ਹੈ।
ਸਰ, ਇੱਕ ਗੱਲ ਬੜੀ ਹੈਰਾਨ ਕਰਨ ਵਾਲੀ ਹੈ, ਥੋੜੇ ਟਾਈਮ 'ਚ ਹੀ ਦੋ ਤਿੰਨ ਤਰ੍ਹਾਂ ਦੇ ਇੱਦਾਂ ਦੇ ਮਾਮਲੇ ਸਾਹਮਣੇ ਆਏ ਆ ਕਿ ਦੋਸ਼ੀ ਨੂੰ ਪੁਲਿਸ ਰਿਕਵਰੀ ਲਈ ਲੈ ਕੇ ਆਉਂਦੀ ਹੈ ਤੇ ਦੋਸ਼ੀ ਫੁਰਤੀ ਦਿਖਾਉਂਦਾ, ਚਲਾਕੀ ਦਿਖਾਉਂਦਾ, ਫਾਇਰ ਕਰ ਦਿੰਦਾ। ਇੱਥੇ ਤੁਸੀਂ ਕਮੀ ਕੀ ਦੇਖਦੇ ਹੋ ਜੀ?
ਇਹਦੇ ਚ ਦੇਖੋ ਜੀ, ਇਹਦੇ ਚ ਇਹ ਹੈਗਾ ਕਿ ਜਿਹੜਾ ਜਿੱਥੇ ਦੋਸ਼ੀ ਫਾਇਰ ਕਰਦਾ ਉਹ ਹਾਈਲਾਈਟ ਹੋ ਜਾਂਦਾ। ਇਹ ਨਹੀਂ ਕਿ ਹੋਰ ਰਿਕਵਰੀਜ਼ ਹੋ ਨਹੀਂ ਰਹੀਆਂ। ਜਿਹੜੀਆਂ ਹੋਰ ਰਿਕਵਰੀਜ਼ ਹੁੰਦੀਆਂ, ਸਾਡੇ ਬੜੇ ਕੇਸਸ 'ਚ ਰਿਕਵਰੀ ਹੋ ਰਹੀਆਂ, ਬਹੁਤ ਪਾਸੇ ਹੁੰਦੀਆਂ, ਬਟ ਉਹ ਹਾਈਲਾਈਟ ਨਹੀਂ ਹੁੰਦਾ ਹੈਗਾ।
ਕਿਆ ਕਿਆ ਰਿਕਵਰੀ ਹੋਈ ਸਰ ਹਲੇ?
ਇਹਦੇ ਵਿੱਚ ਜੀ ਜਿਹੜਾ ਵੈਪਨ ਹੈਗਾ, ਇੱਕ 32 ਬੋਰ ਦਾ ਵੈਪਨ ਹੈਗਾ ਤੇ ਉਹਨੂੰ ਅਸੀਂ ਚੈੱਕ ਕਰਾਂਗੇ ਫੋਰੈਂਸਿਕ ਤੋਂ ਬੁਲਾ ਕੇ ਕਿ ਉਹਦੇ ਵਿੱਚ ਕਿੰਨੇ ਜਿਹੜੇ ਲਾਈਵ ਰਾਉਂਡਸ ਹੈਗੇ, ਉਹ ਸਾਰੀ ਸਾਡੀ ਰਿਕਵਰੀ ਹੋਈ।
ਕਾਰਤੂਸ ਕਿਤਨੇ, ਕਾਰਤੂਸ ਮਿਲਿਆ ਸਰ ਸਾਥ ਵਿੱਚ?
ਇੱਕ ਖਾਲੀ ਖੋਲ ਹੈਗਾ, ਬਾਕੀ ਉਹ ਵੈਪਨਸ ਚੈੱਕ ਕਰਾਂਗੇ ਕਿੰਨੇ ਲਾਈਵ ਰਾਉਂਡਸ ਚ ਹੈਗੇ।
ਗੱਡੀ
ਪਿਸਟਲ ਸੀਗਾ ਸਰ?
ਹਾਂਜੀ ਹਾਂ, 32 ਬੋਰ ਦਾ।
ਕਿਤਨੀ ਗੋਲੀ ਸੀਗੀ ਸਰ ਉਸਮੇਂ? ਲੋਡਡ ਜਿਹੜਾ ਮੈਗਜ਼ੀਨ ਚੈੱਕ ਕਰੋ, 6-7 ਗੋਲੀ ਤਾਂ ਹੁੰਦੀ ਹੈ ਸਰ ਨਾ?
ਹਾਂਜੀ, ਮੈਂ ਤੁਹਾਨੂੰ ਦੱਸ ਰਿਹਾ ਨਾ, ਉਹ ਐਵੀਡੈਂਸ ਹੈਗਾ ਸਾਹਮਣੇ ਹੀ ਪਿਆ, ਅਸੀਂ ਉਹਨੂੰ ਚੈੱਕ ਕਰਾਵਾਂਗੇ ਬਿਲਕੁਲ ਕਿ ਕਿੰਨੀਆਂ ਉਹ ਚ ਲਾਈਵ ਰਾਉਂਡਸ ਹੈ। ਜਿੰਨੇ ਉਹ ਤੋਂ ਫਾਇਰ ਹੋਏ ਆ, ਅਸੀਂ ਤੁਹਾਨੂੰ ਆਲਰੇਡੀ ਬਰੀਫ ਕਰਤਾ।
ਸਰਕਾਰੀ ਗੱਡੀ ਤੇ ਵੀ ਕੋਈ ਗੋਲੀ ਵੱਜੀ ਹੈ?
ਬਿਲਕੁਲ ਜੀ, ਇੱਕ ਜਿਹੜਾ ਉਹਦੇ ਵੱਲੋਂ ਫਾਇਰ ਕੀਤਾ ਗਿਆ ਸੀ, ਉਹ ਇੱਕ ਸਰਕਾਰੀ ਗੱਡੀ ਦੇ ਉੱਤੇ ਲੱਗਿਆ ਹੈ।
ਜੀ, ਕੋਈ ਪੁਲਿਸ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ ਜੀ?
ਨਹੀਂ ਜੀ ਨਹੀਂ, ਪੁਲਿਸ ਮੁਲਾਜ਼ਮ ਦਾ ਬਚਾਅ ਹੋ ਗਿਆ, ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਜ਼ਖਮੀ ਨਹੀਂ ਹੋਇਆ।
ਔਰ ਕੋਈ ਬਰਾਮਦਗੀ ਕਰਨੀ ਸਰ, ਦੂਜੇ ਜਿਹੜੇ ਬੰਦੇ ਔਰ ਨੇ ਚੈਂਕੀ ਜਿਹੜੇ ਲਿਆ ਤੁਸੀਂ?
ਬਿਲਕੁਲ ਜੀ ਬਿਲਕੁਲ, ਜੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਕੋਈ ਆਏਗਾ ਕਿ ਇਹਨਾਂ ਨੇ ਕਿਤੇ ਵੈਪਨ ਰੱਖਿਆ ਜਾਂ ਹੋਰ ਕੋਈ ਗੱਲਬਾਤ ਹੈ, ਤਾਂ ਅਸੀਂ ਬਿਲਕੁਲ ਉਹਦੀ ਬਰਾਮਦਗੀ ਕਰਾਵਾਂਗੇ।
ਸਰ, ਸ਼ਹਿਰ ਦੀ ਸੁਰੱਖਿਆ ਲਈ ਜੇ ਗੱਲ ਕਰੀਏ, ਕਿਉਂਕਿ ਲੋਕਾਂ 'ਚ ਕਿਵੇਂ ਡਰ ਦਾ ਮਾਹੌਲ ਬਣ ਜਾਂਦਾ। ਲਾਸਟ ਟਾਈਮ ਵੀ ਤੁਸੀਂ ਕਿਹਾ ਸੀ ਪੁਲਿਸ ਸਕਸ਼ਮ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਮੈਸੇਜ ਚੱਲ ਜਾਂਦਾ, ਨੈਗੇਟਿਵਿਟੀ ਹੋ ਜਾਂਦੀ ਹੈ, ਉਹਦੇ ਲਈ ਕੀ ਕਹੋਗੇ ਜੀ?
ਮੈਂ ਦੇਖੋ ਜੀ, ਇੱਕ ਤਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਜਿੰਨਾ ਵੀ ਆਪਣਾ ਯੂਥ ਹੈਗਾ, ਮੈਂ ਉਹਨੂੰ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਬਾਹਰ ਬੈਠੇ ਹੈਗੇ ਆ, ਇੱਥੇ ਕਿਸੇ ਵੀ ਤਰ੍ਹਾਂ ਇਹਨਾਂ ਨੂੰ ਲਾਲਚ ਦੇ ਕੇ ਇਹਨਾਂ ਤੋਂ ਇਹ ਕ੍ਰਾਈਮ ਕਰਵਾਉਂਦੇ ਆ, ਤਾਂ ਇਹਨਾਂ ਦੀ ਗੱਲਾਂ ਤੇ ਬਹਿਕਾਵੇ ਦੇ ਵਿੱਚ ਨਾ ਆਓ। ਇਹ ਆਪ ਤਾਂ ਆਰਾਮ ਨਾਲ ਬਾਹਰ ਬੈਠੇ ਆ, ਬਟ ਜਿਹੜਾ ਸਾਡਾ ਇੱਥੇ ਦਾ ਯੂਥ ਹੈ, ਉਹਨੂੰ ਭੁਗਤਣਾ ਪੈਂਦਾ, ਉਹਨੂੰ ਜੇਲ੍ਹਾਂ ਦੇ ਵਿੱਚ ਜਾਣਾ ਪੈਂਦਾ। ਤੇ ਦੂਜੀ ਜਿਹੜੀ ਸਾਡੀ ਆਮ ਪਬਲਿਕ ਹੈਗੀ, ਮੈਂ ਉਹਨੂੰ ਕਹਿਣਾ ਚਾਹੁੰਦਾ ਹੈਗਾ ਕਿ ਜਿਹੜੀ ਸਾਡੀ ਪੁਲਿਸ ਹੈ, ਉਹ ਪੂਰੀ ਤਰ੍ਹਾਂ ਮੁਸਤੈਦ ਹੈਗੀ ਹੈ। ਕਿਸੇ ਨੂੰ ਵੀ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ। ਜੇ ਕਿਸੇ ਦੇ ਧਿਆਨ 'ਚ ਵੀ ਕੋਈ ਇਦਾਂ ਦੀ ਐਕਟੀਵਿਟੀ ਆਉਂਦੀ ਹੈ ਜਾਂ ਬਾਹਰੋਂ ਕੋਈ ਥ੍ਰੈਟ ਕਾਲ ਆਉਂਦੀ ਹੈ ਜਾਂ ਕੋਈ ਹੋਰ ਫੋਰਸ ਕਰ ਰਿਹਾ ਹੈ, ਤਾਂ ਉਹ ਪੁਲਿਸ ਨੂੰ ਤੁਸੀਂ ਉਸੇ ਵੇਲੇ ਇਨਫੋਰਮ ਕਰੋ।
ਸਰ, ਰਿਕਵਰੀ ਕੇ ਦੌਰਾਨ ਸਰ ਇਸ ਤਰ੍ਹਾਂ ਘਟਨਾ ਕਿਉਂ ਵਾਪਰਦੀ ਹੈ ਸਰ?
ਮੈਂ ਜਿੱਦਾਂ ਹੁਣ ਪਹਿਲਾਂ ਵੀ ਪੱਤਰਕਾਰ ਸਾਹਿਬ ਨੇ ਪੁੱਛਿਆ, ਮੈਂ ਇਹੀ ਦੱਸ ਰਿਹਾ ਜੀ, ਇਹ ਸਿਰਫ ਉਹੀ ਹਾਈਲਾਈਟ ਹੁੰਦਾ ਹੈਗਾ ਜਿੱਥੇ ਕਿਤੇ ਐਦਾਂ ਰਿਕਵਰੀ ਵਾਲੀ ਹੋ ਜੇ, ਅਦਰਵਾਈਜ਼ ਬਹੁਤ ਜਗ੍ਹਾ ਤੇ ਹੋਰ ਵੀ ਰਿਕਵਰੀ ਹੋ ਰਹੀ ਹੈਗੀ, ਤਾਂ ਉਹ ਰਿਕਵਰੀ ਠੀਕ ਹੋ ਜਾਂਦੀ।
ਲੇਕਿਨ ਐਨਕਾਊਂਟਰ ਨਹੀਂ ਹੋ ਰਿਹਾ ਸਰ ਉਸ ਜਗ੍ਹਾ ਨਾ?
ਹਾਂਜੀ।
ਉੱਥੇ ਐਨਕਾਊਂਟਰ
ਤਾਂ ਹੀ ਉਹ ਹਾਈਲਾਈਟ ਨਹੀਂ ਹੋ ਰਿਹਾ ਨਾ, ਮੈਂ ਤੁਹਾਨੂੰ ਉਹੀ ਗੱਲ ਦੱਸੀ।
ਚਲੋ ਠੀਕ ਹੈ।